ਪਿੰਡ ਬਰਨਾਲੇ ਦੇ ਕੋਲ ਇੱਕ ਨਿੱਕਾ ਜਿਹਾ ਮੁੰਡਾ ਰਹਿੰਦਾ ਸੀ, ਜਿਹਦਾ ਨਾਂ ਗਗਨ ਸੀ। ਬਹੁਤ ਜ਼ਿਆਦਾ ਮਿਹਨਤੀ ਸੀ, ਮਾਸੂਮ ਤੇ ਮਾਂ ਦਾ ਲਾਡਲਾ ਸੀ। ਗਰੀਬੀ ਵਿੱਚ ਜਨਮ ਹੋਇਆ ਸੀ, ਪਰ ਮਾਂ ਨੇ ਯਾਰ ਉਹਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ। ਮੁੰਡੇ ਦਾ ਪਿਓ ਬਚਪਨ 'ਚ ਹੀ ਮਰ ਗਿਆ ਸੀ ਤੇ ਮਾਂ ਨੇ ਯਾਰ ਹੈ ਨਾ ਲੋਕਾਂ ਦੇ ਘਰੇ ਕੰਮ ਕਰ ਕਰ ਪਾਲਿਆ ਉਹਨੂੰ ਵਿਚਾਰੇ ਨੂੰ, ਤੇ ਬਚਪਨ ਤੋਂ ਹੀ ਪੜ੍ਹਦਾ ਬਹੁਤ ਵਧੀਆ ਸੀ ਮੁੰਡਾ। ਮਾਂ ਜਾਣੀ ਕਿ ਹਰ ਰਾਤ ਨੂੰ ਉਸਦੇ ਸਿਰ 'ਤੇ ਹੱਥ ਫੇਰ ਕੇ ਕਹਿੰਦੀ ਸੀ ਕਿ ਯਾਰ ਪੁੱਤ, ਮੈਨੂੰ ਐਂ ਲੱਗਦਾ ਵੀ ਤੂੰ ਅੱਗੇ ਵਧੇਂਗਾ, ਘਰ ਨੂੰ ਜਾਣੀ ਕਿ ਅੱਗੇ ਵਧਾਏਂਗਾ, ਤਰੱਕੀਆਂ 'ਚ ਲੈ ਕੇ ਜਾਏਂਗਾ। ਤੇ ਉਸ ਨੂੰ ਰਾਤ ਨੂੰ ਦੁੱਧ ਵੀ ਪਿਲਾਉਂਦੀ ਸੀ ਮਾਂ, ਪਿਆਰ ਨਾਲ ਹੱਥ ਫੇਰ ਕੇ ਲਾਡ ਨਾਲ। ਪੜ੍ਹਾਈ ਪੂਰੀ ਕਰਕੇ ਆਪਣੀ ਮੁੰਡਾ ਵਿਚਾਰਾ ਕੈਨੇਡਾ ਨੂੰ, ਜਾਣੀ ਕਿ ਕਹਿਣ ਦਾ ਮਤਲਬ ਵੀ ਆਪਾਂ ਕੈਨੇਡਾ ਜਾਣਾ ਵਾ। ਮਾਂ ਕਹਿੰਦੀ, ਪੁੱਤ ਕੋਈ ਗੱਲ ਨਹੀਂ, ਫੜ ਤੁੜ ਕੇ ਕਿਤੋਂ ਕੰਮ ਕਰ ਲੈਂਦੇ ਹਾਂ, ਸਾਰ ਲੈਂਦੇ ਹਾਂ, ਭੇਜ ਦਿੰਦੇ ਹਾਂ। ਚਲੋ ਪੁੱਤ ਨੇ ਪੇਪਰ ਭਰਤੇ ਤੇ ਟਿਕਟ ਆ, ਉਹਦਾ ਵੀਜ਼ਾ ਆ ਗਿਆ, ਵੀਜ਼ਾ ਕਢਾ ਆ ਗਿਆ, ਭਰਾ ਤਾ ਉਹਨੇ, ਟਿਕਟ ਲੈ ਲਈ, ਨੌਕਰੀ ਵੀ ਪੁੱਤ ਨੇ ਲੱਭ ਲਈ। ਕਿਸਮਤ ਦੇਖੋ ਕਿੰਨੀ ਚੰਗੀ ਆ, ਮਾਂ ਦਾ ਆਸ਼ੀਰਵਾਦ ਸੀ ਨਾਲ। ਮਾਂ ਨੇ ਵਿਚਾਰੀ ਨੇ ਇੱਕ ਦਿਨ ਖੜ੍ਹੀ ਨੇ ਉਹ ਹੰਝੂ ਕੱਢ ਕੇ ਤੋਰਿਆ ਵਿਚਾਰੇ ਨੂੰ। ਜਦੋਂ ਵਿਚਾਰਾ ਗਿਆ ਤਾਂ ਮਾਂ ਦਾ ਦਿਲ ਨਾ ਲੱਗੇ। ਦੋ ਤਿੰਨ ਹਫ਼ਤੇ ਲੰਘ ਗਏ। ਜਦੋਂ ਇੱਕ ਦਿਨ ਮਾਂ ਨੇ ਫੋਨ ਕੀਤਾ, ਕਹਿੰਦੀ, ਵੇ ਪੁੱਤ, ਰੋਟੀ ਖਾ ਲਈ ਜਾਂ ਨਹੀਂ ਖਾਧੀ ਹੈਗੀ? ਪੁੱਤ ਦੇ ਅੱਖਾਂ 'ਚੋਂ ਹੰਝੂ ਆ ਗਏ ਜੀ। ਪੁੱਤ ਨੇ ਹੱਸ ਕੇ ਕਿਹਾ, ਮਾਂ, ਰੋਟੀ ਤਾਂ ਇੱਥੇ ਮੱਖਣ ਨਾਲ ਮਿਲਦੀ ਆ, ਰੋਟੀ ਦੀ ਨਹੀਂ ਕੋਈ ਉਹ ਟੈਨਸ਼ਨ। ਮਾਂ ਵਿਚਾਰੀ ਚੁੱਪ ਹੋ ਗਈ, ਉਹਦੇ ਦਿਲ 'ਚ ਕੀਲੇ ਪੈਣ, ਪਰ ਮਾਂ ਤਾਂ ਮਾਂ ਹੀ ਹੁੰਦੀ ਆ ਯਾਰ, ਦੁਆਵਾਂ ਕਦੇ ਦਿੰਦੀ ਰਹਿੰਦੀ ਆ, ਮੁੱਕਰਦੀ ਤਾਂ ਹੈ ਨਹੀਂ ਵਿਚਾਰੀ। ਚੁੱਪ ਕਰ ਗਈ ਉਹ। ਤੇ ਵੀਰੇ, ਸਟੋਰੀ ਹਜੇ ਹੋਰ ਅੱਗੇ ਬਾਕੀ ਆ, ਤੇ ਮੇਰਾ ਵੀਰ ਬਣ ਕੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਤੁਹਾਡੀ ਮਰਜ਼ੀ ਆ। ਅਗਲੀ ਸਟੋਰੀ, ਅਗਲਾ ਪਾਰਟ ਅਗਲੇ ਸਟੋਰੀ ਦੇ ਵਿੱਚ ਸੁਣਾਵਾਂਗੇ ਤੁਹਾਨੂੰ ਵੀ ਮਾਂ ਨਾਲ ਵਿਚਾਰੀ ਨਾਲ ਕੀ ਬੀਤੀ ਆ ਤੇ ਪੁੱਤ ਨਾਲ ਵਿਚਾਰੇ ਨਾਲ ਕੀ ਬੀਤੀ ਆ, ਕੀ ਹੋਇਆ ਅੱਗੇ।